ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਪਿੰਡ ਖਰਕਰਾ ਸਿਉਂਟੀ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਰਾਤ ਨੂੰ ਕੁਝ ਖੈਰ ਦੇ ਬੂਟੇ ਵੱਢੇ ਗਏ ਹਨ, ਜਿਸ ਨੂੰ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਹੀ ਜਿਹੜਾ ਵੀਡੀਓ ਬਣਾ ਕੇ ਦੱਸਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਜਿਹੜੇ ਜੋ ਬੂਟੇ ਸਨ, ਉਹਨਾਂ ਦੇ ਜੋ ਮੋਸੇ ਸਨ ਉਹ ਲੈ ਗਏ ਗਏ ਹਨ ਤੇ ਖੈਰ ਦੇ ਬੂਟਿਆਂ ਦੀ ਜੋ ਸਾਂਗ ਸੀ ਉਹ ਛੱਡ ਗਏ ਹਨ। ਤੇ ਉੱਥੇ ਹੀ ਉਹਨਾਂ ਵੱਲੋਂ ਸਾਫ਼ ਤੌਰ ਤੇ ਜਿਹੜਾ ਜੰਗਲਾਤ ਮਹਿਕਮੇ ਦੇ ਕਰਮਚਾਰੀਆਂ ਤੇ ਆਰੋਪ ਲਗਾਏ ਜਾ ਰਹੇ ਹਨ। ਇਸ ਸੰਬੰਧੀ ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਇਸ ਸੰਬੰਧੀ ਕਈ ਵੱਡੇ ਆਰੋਪ ਲਗਾਏ ਹਨ। ਦੱਸ ਦਈਏ ਕਿ ਉੱਥੇ ਹੀ ਜੋ ਕੱਟੇ ਹੋਏ ਖੈਰ ਦੇ ਬੂਟੇ ਸਨ, ਉਹਨਾਂ ਦੀ ਜੋ ਸਾਂਗ ਬਚੀ ਹੋਈ ਸੀ ਉਹ ਲੋਕਾਂ ਦੁਆਰਾ ਚੁੱਕ ਕੇ ਲੈ ਕੇ ਜਾਇਆ ਜਾ ਰਿਹਾ ਸੀ ਤੇ ਲੋਕਾਂ ਨੇ ਖੁਦ ਦੱਸਿਆ ਕਿ ਸਾਨੂੰ ਜੰਗਲਾਤ ਮਹਿਕਮੇ ਦੇ ਕਰਮਚਾਰੀਆਂ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਇਸ ਨੂੰ ਇਕੱਠਾ ਕਰਕੇ ਲੈ ਜਾਓ, ਪਰ ਉੱਥੇ ਹੀ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਟਰਾਲੀ ਵਿੱਚ ਕੱਟੇ ਹੋਏ ਖੈਰਾਂ ਦੇ ਬੂਟਿਆਂ ਦੇ ਉੱਪਰਲੇ ਹਿੱਸਿਆਂ ਨੂੰ ਲਿਜਾਇਆ ਜਾ ਰਿਹਾ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਦੇਖੋ ਇਸ ਖਬਰ ਰਾਹੀਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਕੀ ਪਤਾ ਜੀ, ਹੁਣ ਜੀ ਰਾਤੀ ਦੇ ਨੇ ਬੜੋ ਬੜੋਏ ਦੇ ਪੁੱਤਰ ਬੂਟੇ, ਤੇ ਹੁਣ ਸਾਨੂੰ ਸਿਰਫ ਅਸੀਂ ਬਾਲਣ ਲੈਣ ਆਏ ਸੀ, ਵੀ ਚਲੋ ਸਾਂਗ ਹੈ ਪਈ ਦੀ ਤਾਂ ਅਸੀਂ ਚੁੱਕ ਲੈਂਦੇ ਹਾਂ ਭਈ।
ਬੂਟੇ ਕੋਈ ਰਾਤ ਦੇ ਲੈ ਗਏ ਨਾ। ਕਿੰਨੇ? ਕੋਈ ਦਸ ਬੂਟੇ ਦੱਸੇ ਨੇ
ਦਸ ਕੁ ਬੂਟੇ ਨੇ ਦੱਸਣ ਦੇ ਕੋਈ ਵੱਡੇ ਦੇ ਨੇ ਭਈ, ਰਾਤੀ ਦੇ ਨੇ ਵੱਡੇ ਦੇ।
ਰਾਤ
ਤੇ ਉਸ ਤੋਂ
ਬੂਟੇ ਹੈ ਸੀ ਇੱਥੇ, ਬੂਟੇ ਤੇ ਹੈ ਸੀ ਇਹ ਰਾਤੀ ਦੇ ਨੇ ਵੱਡੇ ਦੇ।
ਰਾਤ ਦੇ ਲੈ ਗਏ।
ਲੀਤੀ ਆ ਉਹਦੇ ਵੱਲ ਦਿਖੀ ਅਸੀਂ ਆਏ, ਨਹੀਂ ਤਾਂ ਨਹੀਂ ਤਾਂ ਸਾਡੇ ਬਥੇਰੇ ਇੱਥੇ ਬੂਟੇ ਆਪਣੇ ਬਾੜੀ 'ਚ ਬਥੇਰੇ ਨੇ, ਤਾਂ ਅਸੀਂ ਇਆਂ ਮੈਂ ਕਿਹਾ ਚੱਲ ਸੁੱਕੀ ਦੀ ਤੇ ਮੈਂ ਕਿਹਾ ਚੱਲ ਅਸੀਂ ਵੀ ਲੈ ਜਾਂਦੇ ਹਾਂ ਮੁੱਠ ਹਾਰੀ।
ਨਹੀਂ, ਨਹੀਂ ਉਹਨਾਂ ਨੇ ਕਿਹਾ ਨਾ ਮਹਿਕਮੇ ਵਾਲੇ ਜੀ।
ਉਹ ਪਤਾ ਨਹੀਂ ਕਿਹੜੇ ਹੈ, ਰਿੰਪੀ ਹੋਣੀ?
ਹਾਂਜੀ ਹਾਂਜੀ, ਰਿੰਪੀ
ਹਾਂ, ਰਿੰਪੀ ਹੋਣੀ, ਆਹੋ ਰਿੰਪੀ ਆਏ ਦਾ ਹਾਂ, ਆਹੋ ਆਖਾ ਦੇ ਵੀ ਸਾਂਗ ਲੈ, ਮੈਂ ਕਿਹਾ ਅਸੀਂ ਲੈ ਲਈਏ ਰਿੰਪੀ ਸਾਂਗ ਹੈ ਲੈ ਜਾਓ।
ਉਹ ਨਾ ਜਿਹੜੇ ਸ਼ਾਮ ਜਿਹੜਾ ਬਾਲਣ ਲਿੱਤਾ ਉਹਨਾਂ ਜਮ੍ਹਾਂ ਕਰਾਤਾ ਉੱਥੇ।
ਆਹੋ ਆਹੋ, ਹੁਣ ਉੱਥੇ ਉਹ ਲਈ ਜਾਂਦੇ, ਦੋ ਫੇਰੇ ਲਿੱਤੇ ਨੇ ਉਹਨਾਂ।
ਹਾਂਜੀ, ਉਹ ਰੱਖੀ ਦਾ ਉੱਥੇ ਉਹਨਾਂ ਉੱਥੇ ਕੋਠੀ।
ਹਾਂ।
ਭਗਤ ਰਾਮ ਮੇਰਾ ਨਾਂ ਹੈ ਜੀ। ਮੈਂ ਇੱਥੇ ਰਹਿੰਦਾ ਇੱਕ ਦਾ ਬਾਊ ਦੀ ਕੋਠੀ, ਠੀਕ ਹੈ ਕਿ ਨਹੀਂ? ਇੱਥੇ ਮੇਰੇ ਕੋਲ ਉਹ ਕੋਈ ਦਸ ਕੁ ਵਜੇ ਨਾਲ ਆਏ ਨੇ। ਇੱਕ ਉਹ ਮੁੰਡਾ ਰਿੰਪੀ, ਇੱਕ ਉਹਨਾਂ ਨਾਲ ਬਾਊ ਸੀ, ਪਤਾ ਨਹੀਂ ਗਾਰਡ ਹੈ ਉਹ ਕਿ ਜਾਂ ਫਰਿਸ਼ਤੇ ਦਾ। ਉਹਨਾਂ ਨੇ ਸਾਨੂੰ ਪੁੱਛਿਆ ਮੰਗਿਆ ਤੇ ਤੁਹਾਨੂੰ ਰਾਤ ਕਿਤੇ ਛੇੜ ਤਾਂ ਨਹੀਂ ਸੁਣਾਈ? ਮੈਂ ਕਿਹਾ ਸਾਨੂੰ ਕਿੱਥੇ ਸੁਣਾਉਣੀ, ਨੌ ਦਸ ਵਜੇ ਤੱਕ ਮੈਂ ਕੋਠੀ ਰਹਿਣਾ ਇੱਥੇ। ਹਾਂਜੀ, ਕ੍ਰੈਸ਼ਰਾਂ ਦੀ ਬਾਊ ਦੀ। ਤੇ ਉਸ ਤੋਂ ਬਾਅਦ ਮੈਂ ਘਰ ਨੂੰ ਚਲੇ ਜਾਂਦਾ, ਲਾਗੇ ਮੇਰਾ ਘਰ ਹੈ। ਫਿਰ ਬਾਅਦ ਵਿੱਚੋਂ ਆਏ ਨੇ ਉਹ, ਇੱਥੋਂ ਸਾਰੇ ਫੇਰਾ ਮਾਰ ਕੇ ਦੇਖਿਆ ਤੇ ਨੌ ਦਸ ਬੂਟੇ ਜਿਹੜੇ ਰਾਤ ਦੇ ਵੱਢੇ ਸੀ। ਹਾਂਜੀ, ਬਾਕੀ ਫਿਰ ਉਹਨੇ ਟਰੈਕਟਰ ਲਿਆਂਦਾ ਤਾਂ ਬੰਦੇ ਬੰਦੇ ਲਾ ਕੇ ਤੇ ਡਾਲੇ ਡੋਲੇ ਸੀ ਜਿਹੜੇ ਪਏ ਦੇ, ਉਹਨੇ ਛਾਂਗ ਛੂੰਗ ਕੇ ਤੇ ਡੋਲੀ ਉਹ ਉਹਨੇ ਮੁੜੇ ਨਹੀਂ, ਰਿੰਪੀ ਨਹੀਂ, ਹਾਂਜੀ ਰਿੰਪੀ ਨੇ ਲਿਆਂਦੀ ਸੀ। ਤੇ ਬੰਦੇ ਚਾਰ ਪੰਜ ਆਏ ਦੇ, ਛਾਂਗ ਛੂੰਗ ਕੀਤੀ ਉਹਨੇ ਤੋ ਲੈ ਗਏ।
ਤੇ ਇਹਦੇ ਜਿਹੜੇ ਬੂਟੇ ਜਿਹੜੇ ਬੂਟੇ ਵੀ ਹੈਗੇ ਸੀਗੇ ਮੌਕੇ ਤੇ ਜਾਂ ਨਹੀਂ?
ਬੂਟਾ ਮੌਕੇ ਦਾ ਕੋਈ ਨਹੀਂ ਸੀ,
ਅੱਛਾ, ਸਾਂਗ ਹੀ ਪਈ ਹੋਈ।
ਜੀ, ਮੱਟੀ ਕੋਈ ਨਹੀਂ ਸੀ ਰਹੀ। ਹੁਣ ਕੀ ਪਤਾ, ਹੁਣ ਸਾਡੇ ਹੁੰਦਿਆਂ ਤਾਂ ਪਾਏ ਨਹੀਂ। ਹਾਂਜੀ, ਕਿਉਂ?
ਬੇਸਿਕਲੀ ਗੱਲ ਇੱਦਾਂ ਆ ਵੀ ਬਾਬੇ ਰਵਿਦਾਸ ਦੇ ਜਨਮ ਦਿਹਾੜਾ ਅੱਜ ਹੈਗਾ ਤੇ ਪਿੰਡਾਂ ਪਿੰਡਾਂ ਦੇ ਵਿੱਚ ਬਾਬੇ ਰਵਿਦਾਸ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਤੇ ਮੈਂ ਹੁਣ ਤਲੂਰ ਜਾ ਰਿਹਾ ਸੀ ਤੇ ਮੈਨੂੰ ਬਿਲਕੁਲ ਰਸਤੇ ਵਿੱਚ ਪਤਾ ਲੱਗਾ ਕਿ ਇੱਥੇ ਖੈਰ ਦੇ ਬੂਟੇ ਵੱਢੇ ਗਏ ਆ। ਔਰ ਵਾਕਿਆ ਮੈਂ ਆ ਕੇ ਦੇਖਿਆ, ਇਹ ਬੂਟਿਆਂ ਦੇ ਉੱਤੇ ਜਿੱਥੋਂ ਵੱਢੇ ਦੇ ਆ, ਕਟਾਈ ਕੀਤੀ, ਉਹਦੇ ਉੱਤੇ ਮਿੱਟੀ ਪਾ ਕੇ ਤੇ ਉੱਦਾਂ ਦਾ ਵੀ ਉਹ ਪਤਾ ਨਾ ਲੱਗੇ। ਔਰ ਇਹ ਬਾਬਾ ਛਾਂਗ ਲੈਣ ਡਿਆ। ਮੈਂ ਬਾਬੇ ਕੋਲ ਕੱਪੜੇ ਨਾਲ ਸਾਫ਼ ਕਰਵਾਇਆ। ਤੁਹਾਡੇ ਸਾਹਮਣੇ ਦੇਖੋ, ਬਿਲਕੁਲ ਕੋਰੇ ਚਾਰ ਬੂਟੇ ਇਹਨਾਂ ਕੋਲ ਦਸ ਬਾਰਾਂ ਬੂਟੇ ਵਿੱਚ ਨੇ ਜਿਹੜੇ ਵੱਢੇ ਗਏ ਨੇ। ਮੈਂ ਵੀ ਪਤਾ ਨਾ ਲੱਗੇ ਵੀ ਇਹ ਬੂਟੇ ਜਿੱਦਾਂ ਹੁਣ ਇਹਦੇ ਉੱਤੇ ਮਿੱਟੀ ਪਾਈ ਦੀ ਸੀ, ਉਹ ਕਰਨ ਕਰਨ ਔਰ ਸੌ ਪਰਸੈਂਟ ਇਹਨਾਂ ਦੇ ਸਰਗਣੇ ਜਿਹੜੇ ਇਹਦੇ 'ਚ ਕਾਬੂ ਆਉਣਗੇ। ਔਰ ਬਹੁਤ ਵੱਡਾ ਘਟਾਲਾ ਹੈ, ਕੋਈ ਛੋਟਾ ਘਟਾਲਾ ਨਹੀਂ। ਇੱਕ ਜਿਹੜਾ ਬੰਦਾ ਬੂਟੇ ਵਢਾਈ ਆ ਰਿਹਾ, ਉਹਨਾਂ ਕੋਲੋਂ ਮਹਿਕਮਾ ਜਿਹੜਾ ਫੂਡ ਸਪਲਾਈ ਮਹਿਕਮਾ ਵੀ ਹੈਗਾ, ਤੇ ਉਹਦੇ 'ਚ ਕੀ ਹੋ ਰਿਹਾ ਹੋਏਗਾ? ਔਰ ਬਹੁਤ ਵੱਡਾ ਹੈ ਕਿ ਸਕੈਂਡਲ ਹੈ। ਮੈਂ ਤਾਂ ਸੈਂਟਰ ਸਰਕਾਰ ਅੱਗੇ ਬੇਨਤੀ ਕਰਦਾ ਵੀ ਖਾਦੇ ਸੌ ਪਰਸੈਂਟ ਜਿਹੜੇ ਬੂਟੇ ਵੱਢੇ ਗਏ, ਰਾਤ ਬੂਟੇ ਵੱਢੇ ਗਏ ਤੇ ਸਵੇਰੇ ਕਿਆ ਉਹ ਉਹ ਸ਼ਿਕਾਰੀ ਨਾ ਉਹਦੇ ਆ ਲੇਖਾ ਡੌਗ ਵਾਂਗ ਲੇਖਾ ਵੀ ਇਹਨਾਂ ਨੂੰ ਸਮੈਲ ਆ ਗਈ ਵੀ ਉੱਥੇ ਬੂਟੇ ਵੱਢੇ ਆ। ਰਾਤ ਕਿਉਂ ਨਹੀਂ ਸਮੈਲ ਆਈ ਇਹਨਾਂ ਨੂੰ? ਇੱਥੇ ਵੀ ਮੇਰੇ ਖਿਆਲ ਹੈ ਇਹ ਲਾਗੇ ਛਾਗੇ ਇਸ ਪਿੰਡ ਦਾ ਕੋਈ ਗਾਰਡ ਜਾਂ ਕੋਈ ਹੈਗਾ ਇੱਥੇ ਇਹਨਾਂ ਦਾ, ਉਹ ਉਹ ਕਿਤੇ ਸੁੱਤਾ ਸੀ ਬਈ? ਸਭ ਰਲੇ ਹੋਏ ਨੇ। ਜੇ ਕੋਈ ਜ਼ਮਾਨਾ ਸੀ, ਜਿਸ ਵੇਲੇ ਮੇਰੇ ਤੋਂ ਪਹਿਲੇ ਵਿਧਾਇਕ ਸੀ ਸੀਮਾ ਦੇਵੀ, ਉਸ ਵੇਲੇ ਅਸੀਂ ਕਿਸੇ ਬੂਟੇ ਦੇ ਨਾਲ ਆਪਣਾ ਬੋਰਡ ਲਾਉਂਦੇ ਸੀ ਤੇ ਮਿੰਟੋ ਮਿੰਟੀ ਲਾਹ ਲੈਂਦੇ ਸੀ। ਹੁਣ ਨਹੀਂ ਨਾ ਪਤਾ ਲੱਗਣਾ, ਬੂਟੇ ਪੂਰੀ ਦੀ ਪੂਰੀ ਵੱਢ ਕੇ ਜਿਹੜੇ ਉਹ ਇਹਦੇ ਵਿਭਾਗ ਦੇ ਆਏ ਨੇ ਕਰਮਚਾਰੀ, ਉਹਨਾਂ ਦੇ ਛਾਂਗ ਲੈਤੀ ਹੈ, ਮੱਟੀ ਕੋਈ ਕੋਈ ਨਹੀਂ ਲੀਤੀ। ਮੱਟੀ ਤੇ ਲੈ ਕੇ ਸਰਗਣੇ ਜਿਨ੍ਹਾਂ ਨੇ ਪੈਸੇ ਰਾਤ ਵੱਟ ਕੇ ਤੇ ਬਾਅਦ ਚ ਹਿੱਸੇ ਵੰਡਣੇ ਆ। ਤੇ ਮੈਂ ਤੇ ਫਿਰ ਤੁਹਾਡੇ ਇਸ ਮਾਧਿਅਮ ਰਾਹੀਂ ਮੋਦੀ ਸਾਹਿਬ ਨੂੰ ਕਹਿਣਾ ਵੀ ਤੁਸੀਂ ਹਰ ਵੇਲੇ ਤੁਹਾਡੀਆਂ ਟੀਮਾਂ ਖੜੀਆਂ ਨੇ, ਈਡੀ ਖੜੀ ਹੈ, ਸੀਬੀਆਈ ਖੜੀ ਹੈ, ਫਿਰ ਤੁਹਾਡੀ ਇਹ ਇਨਕਮ ਟੈਕਸ ਖੜਾ ਹੈ। ਮੈਂ ਕਹਿੰਦਾ ਵੀ ਇਹ ਜਿਹੜੀ ਜਾਂਚ ਹੈ, ਇਹ ਕਮ ਸੇ ਕਮ ਸੀਬੀਆਈ ਤੋਂ ਕਰਾਉਣੀ ਚਾਹੀਦੀ ਹੈ। ਫਿਰ ਆਪੇ ਪਤਾ ਲੱਗ ਜਾਏਗਾ ਵੀ ਕਿੰਨਾ ਘੁਟਾਲਾ ਹੋ ਰਿਹਾ, ਕਿੰਨਾ ਨਹੀਂ ਹੋ ਰਿਹਾ।